ਜੋਗਿੰਦਰ ਸਿੰਘ ਸੰਘੇੜਾ ਦੇ ਪੰਜਾਬੀ ਨਾਵਲ ਨੂਰਾਂ ਦਾ ਅਗਲਾ ਭਾਗ 19 ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia। ਸੋ ਇਸੇ ਤਰ੍ਹਾਂ ਪੰਜਾਬੀ ਨਾਵਲ ਤੇ ਕਹਾਣੀਆਂ ਸੁਣਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਚੰਗਾ ਲੱਗੇ ਤਾਂ ਦੋਸਤਾਂ ਮਿੱਤਰਾਂ ਨਾਲ ਸਾਂਝੇ ਕਰਦੇ ਰਹੋ। ਸੋ ਅੱਗੇ ਨਾਵਲ ਸ਼ੁਰੂ ਕਰਦੇ ਹਾਂ ਜੀ। ਸਾਡੇ ਵਿਹੜੇ ਵਿੱਚ ਆ ਜਾ ਭੁੱਲ ਕੇ, ਮੇਰਾ ਦਿਲ ਤੇਰਾ ਦੀਦਾਰ ਮੰਗਦਾ, ਰੁੱਤ ਈਦਾਂ ਵਾਲੀ ਆ ਜਾਵੇ ਚੜ੍ਹ ਕੇ, ਦਿਲ ਰੱਬ ਕੋਲੋਂ ਈਦ ਮੰਗਦਾ। ਕਾਲੀ ਹਨੇਰੀ ਰਾਤ ਅੱਧ ਨੂੰ ਢੁਕਣ ਲੱਗੀ ਸੀਗੀ। ਮੜੀਆਂ ਵਿੱਚ ਘੁੱਪ ਹਨੇਰਾ ਛਾਇਆ ਹੋਇਆ ਸੀ। ਸੁੰਨ ਸਨਾਟਾ ਖਾਮੋਸ਼ ਜਿਹਾ ਸੀਗਾ। ਅਚਾਨਕ ਹੀ ਮੜੀ ਦੇ ਕਰੀਬ ਰੋਸ਼ਨੀ ਹੋਈ ਸੀਗੀ। ਇਹ ਮਨਪ੍ਰੀਤ ਨੇ ਸ਼ਮਾ ਰੋਸ਼ਨ ਕੀਤੀ ਸੀਗੀ। ਵੇਖਦਿਆਂ ਹੀ ਵੇਖਦਿਆਂ ਮੜੀ ਦੇ ਆਦਮ ਕੱਦ ਬਨੇਰਿਆਂ ਤੇ ਮੋਮਬੱਤੀਆਂ ਦੀਆਂ ਕਤਾਰਾਂ ਜਗਣ ਲੱਗੀਆਂ ਸਨ। ਮਨਪ੍ਰੀਤ ਦਾ ਦੋਸਤ ਸੁੰਦਰ ਕਿੰਨਾ ਕੁਝ ਹੀ ਦੇ ਕੇ ਗਿਆ ਸੀਗਾ ਬੰਦ ਡੱਬਿਆਂ ਵਿੱਚ, ਜਿਹੜੇ ਹੁਣ ਮਨਪ੍ਰੀਤ ਨੇ ਖੋਲ੍ਹਣੇ ਸ਼ੁਰੂ ਕੀਤੇ ਸਨ। ਤੇ ਫਿਰ ਸੁੰਨੇ ਮਸਾਣਾਂ ਵਿੱਚ ਦੀਵਾਲੀ ਦਾ ਪਹਿਰਾ ਹੋਣ ਲੱਗਿਆ ਸੀਗਾ। ਰੁੱਖਾਂ ਦੀਆਂ ਟਹਿਣੀਆਂ, ਰੀਬਨ ਤੇ ਗੁਬਾਰੇ ਲਟਕ ਰਹੇ ਸਨ ਰੰਗ ਬਰੰਗੇ। ਧੂਫ ਦੀ ਸੁਗੰਧ ਫੈਲਣ ਲੱਗੀ ਸੀਗੀ ਵਾਤਾਵਰਨ ਵਿੱਚ ਹੀ। ਰੋਸ਼ਨੀ ਹੀ ਰੋਸ਼ਨੀ ਹੋ ਗਈ ਸੀ ਮੜੀ ਦੇ ਆਲੇ ਦੁਆਲੇ। ਘਰ ਸਜ ਚੁੱਕਿਆ ਸੀ, ਪਰ ਸੱਜਣਾਂ ਦੀਆਂ ਅਜੇ ਵੀ ਉਡੀਕਾਂ ਸਨ। ਸੱਜਣ ਵਿਹੜੇ ਵਿੱਚ ਨਹੀਂ ਸਨ ਆਏਗੇ। ਮੜੀ ਨਾਲ ਢਾਂਸਾ ਲਾ ਕੇ ਅੱਖਾਂ ਸੱਜਣ ਦੇ ਰਾਹ ਵਿੱਚ ਵਿਛਾਈ ਸੱਜਣਾਂ ਨੂੰ ਉਡੀਕ ਰਿਹਾ ਸੀ ਉਹ। ਬਿਰਹੋਂ ਜਿੰਦ ਪਿੰਜਣ ਲੱਗੀ ਸੀਗੀ। ਫਿਰ ਅਚਾਨਕ ਸੁੱਕੇ ਪੱਤਿਆਂ ਦਾ ਖੜਾਕ ਕਿਸੇ ਦੇ ਆਉਣ ਦਾ ਸੰਕੇਤ ਲੱਗਣਾ ਸੀਗਾ। ਆਉਣ ਵਾਲਾ ਤਾਂ ਆ ਗਿਆ ਸੀ, ਪਰੰਤੂ ਆਉਣ ਵਾਲੇ ਤੋਂ ਪਹਿਲਾਂ ਹੀ ਵੈਰਨ ਹਵਾ ਦਾ ਝੋਂਕਾ ਸ਼ਮਾ ਬੁਝਾ ਕੇ ਹਨੇਰਾ ਕਰ ਗਿਆ ਸੀਗਾ ਮਸਾਣਾਂ ਵਿੱਚ। ਆ ਗਈ ਤੂੰ? ਹਨੇਰੇ ਵਿੱਚ ਚਮਕਦੀ ਚਿੱਟੀ ਮੜੀ ਦੇ ਕਰੀਬ ਤੋਂ ਮਨਪ੍ਰੀਤ ਦੀ ਬੁਝੀ-ਬੁਝੀ ਆਵਾਜ਼ ਉੱਭਰੀ ਸੀ, ਪਿਆਸੀ ਪਿਆਸੀ ਜਿਹੀ ਆਵਾਜ਼। ਫਿਰ ਸੁੱਕੇ ਪੱਤੇ ਇੱਕਦਮ ਖੜਕੇ ਸਨ, ਜਿਵੇਂ ਕੋਈ ਦੌੜਿਆ ਹੋਵੇ ਬਨੇਰੇ ਵਿੱਚ ਚਾਰ ਕਦਮ। ਤੇ ਫਿਰ ਪੱਤੇ ਪੱਤੇ ਲਗਾਤਾਰ ਖੜਕਣੇ ਸ਼ੁਰੂ ਹੋ ਗਏ ਸਨ, ਜਿਵੇਂ ਪੱਤਿਆਂ ਦਾ ਮੀਂਹ ਹੀ ਪੈਣ ਲੱਗ ਪਿਆ ਹੋਵੇ। ਬਹੁਤ ਵਕਤ ਇੰਜ ਹੀ ਬਤੀਤ ਹੋ ਗਿਆ ਸੀ ਸਨਾਟੇ ਵਿੱਚ ਖੜਾਕ ਸੁਣਦਿਆਂ ਹੀ। ਨਾ ਹੰਝੂ ਸੁੱਕਦੇ ਤੇ ਨਾ ਹੌਂਕੇ ਮੁੱਕਦੇ ਆ। ਮੇਰੇ ਮਾਲਕਾ, ਕੀ ਇਹੋ ਹੈ ਤੇਰੀ ਦੁਨੀਆ? ਜੇ ਇਹੋ ਹੀ ਹੈ ਤੇਰੀ ਦੁਨੀਆ ਤਾਂ ਅਸੀਂ ਹੋਰ ਨਹੀਂ ਹੰਢਾ ਸਕਦੇਗੇ। ਸਾਨੂੰ ਨਹੀਂ ਚਾਹੀਦੀ ਤੇਰੀ ਕਾਫਰਾਂ ਦੀ ਦੁਨੀਆ, ਸਾਨੂੰ ਤਾਂ ਤੂੰ ਚਾਹੀਦਾ ਹੈ। ਨੂਰਾਂ ਦਾ ਹਿਰਖ ਹਨੇਰੇ ਵਿੱਚੋਂ ਉੱਭਰ ਰਿਹਾ ਸੀਗਾ। ਝੱਲੀਏ, ਮਾਨਸ ਦੇਹ ਫਿਰ ਪਤਾ ਹੈ ਕਦੋਂ ਮਿਲੇਗੀ? ਮਨਪ੍ਰੀਤ ਨੇ ਕਿਹਾ ਸੀਗਾ। ਮੈਨੂੰ ਮਾਨਸ ਦੇਹ ਦੀ ਦੋਜ਼ਖ ਦੀ ਅੱਗ ਲੱਗਦੀ ਏ, ਨੂਰਾਂ ਨੇ ਕਿਹਾ ਸੀਗਾ। ਇੰਨੀ ਬੇਤਾਬੀ ਵੀ ਕਾਹਦੀ ਸੱਜਣਾ, ਅਜੇ ਤਾਂ ਬਹੁਤ ਕੁਝ ਹੋਣਾ ਬਾਕੀ ਹੈ, ਮਨਪ੍ਰੀਤ ਜਵਾਬ ਦੇ ਰਿਹਾ ਸੀ। ਨਹੀਂ, ਹੁਣ ਕੁਝ ਵੀ ਨਹੀਂ ਹੋਣਾ ਚਾਹੀਦਾਗਾ, ਨੂਰਾਂ ਨੇ ਕਿਹਾ। ਤੇ ਫਿਰ ਕੀ ਹੋਣਾ ਚਾਹੀਦਾ ਏ? ਮਨਪ੍ਰੀਤ ਨੇ ਨੂਰਾਂ ਤੋਂ ਪੁੱਛਿਆ। ਮੁਕਤੀ, ਨਹੀਂ ਤੇ ਲੋਕੀ ਗਿਰਝਾਂ ਵਾਂਗੂ ਹੱਡਾਂ ਨਾਲੋਂ ਮਾਸ ਵੀ ਤੋੜ ਕੇ ਲੈ ਜਾਣਗੇ। ਕਦੋਂ ਤੱਕ ਰੂਹ ਲਾਸ਼ ਦਾ ਪਹਿਰਾ ਦੇ ਸਕੇਗੀ? ਨੂਰਾਂ ਨੂੰ ਹਨੇਰੇ ਵਿੱਚ ਵੀ ਸਿਕੰਦਰ ਦਾ ਅਕਸ ਭੁਚੱਕਾ ਜਿਹਾ ਪਾ ਰਿਹਾ ਸੀਗਾ। ਸੂਲ ਸੁਰਾਹੀ ਖੰਜਰ ਪਿਆਲਾ, ਵਿੰਗ ਕਸਾਈਆਂ ਦਾ ਸਹਿਣਾ, ਜਾਰੜੇ ਦਾ ਸਾਨੂੰ ਸੱਥਰ ਚੰਗਾ ਤੇ ਭੱਠ ਖੇੜਿਆਂ ਦਾ ਰਹਿਣਾ। ਮਨਪ੍ਰੀਤ ਨੇ ਇਹ ਚਾਰ ਸਤਰਾਂ ਕਹਿਣ ਉਪਰੰਤ ਚੁੱਪ ਧਾਰ ਲਈ ਸੀ। ਇੰਜ ਲੱਗ ਰਿਹਾ ਸੀਗਾ ਜਿਵੇਂ ਉਹ ਦੋਵੇਂ ਮੜੀਆਂ ਵਿੱਚ ਮੌਜੂਦ ਹੀ ਨਾ ਹੋਣ। ਅਚਾਨਕ ਇਸ ਸੁੰਨ ਵਿੱਚ ਨਾਗ ਦਾ ਫਰਾਟਾ ਗੂੰਜਿਆ ਤੇ ਪੱਤੇ ਇੰਜ ਖੜਕਣ ਲੱਗੇ ਸਨ ਜਿਵੇਂ ਪੱਤਿਆਂ ਉੱਪਰ ਕੋਈ ਜੀਵ ਰੇਂਗਦਾ ਹੋਇਆ ਮੜੀ ਵੱਲ ਨੂੰ ਆ ਰਿਹਾ ਹੋਵੇ। ਸੱਜਣਾ, ਮੈਨੂੰ ਸਮਾਂ ਸਮਾ ਲੈ ਆਪਣੇ ਸਾਹਾਂ ਵਿੱਚ, ਸਾਹ ਬਣਾ ਲੈ, ਬਣਾ ਕੇ ਆਪਣੇ ਘੁੱਟ ਭਰ ਲੈ। ਹੁਣ ਮੇਰਾ ਜੀਅ ਨਹੀਂ ਮੰਨਦਾ ਤੇਰੀ ਜੁਦਾਈ ਵਿੱਚ ਜਿਉਣ ਲਈ। ਕਦੋਂ ਤੱਕ ਇੰਜ ਰਹਾਂਗੀ ਬਾਵਰੀ ਹੋਈ? ਨੂਰਾਂ ਨੇ ਪੁੱਛਿਆ ਸੀਗਾ। ਜਦੋਂ ਤੱਕ ਜ਼ਮੀਨ ਅਸਮਾਨ ਰਹੇਗਾ, ਮਨਪ੍ਰੀਤ ਨੇ ਕਿਹਾ। ਨਹੀਂ। ਮੜ੍ਹੀਆਂ ਵਿੱਚੋਂ ਨੂਰਾਂ ਦੀ ਚੀਖ ਉੱਠੀ ਸੀਗੀ। ਸੁੱਤੇ ਪੰਛੀ ਅੱਭੜਵਾਹੇ ਜਾਗ ਉੱਠੇ ਜਿਵੇਂ ਤਰਵਕ ਕੇ, ਤੇ ਫਿਰ ਪੰਛੀ ਘਰੋਂ ਬੇਘਰ ਹੋਏ ਉੱਡਣ ਲੱਗੇ ਸਨ ਆਕਾਸ਼ ਵਿੱਚ। ਸ਼ਾਇਦ ਬਿਰਹੋਂ ਦਾ ਘਰ ਉਹਨਾਂ ਨੂੰ ਰਾਸ ਨਹੀਂ ਸੀ ਆਇਆਗਾ। ਤਾਂ ਫਿਰ ਮੇਰੇ ਮਗਰ ਮਗਰ ਆ ਜਾਵੀਂ ਸੱਚਖੰਡ ਨੂੰ, ਮੱਕੇ ਮਦੀਨੇ ਨੂੰ, ਮਾਲਕ ਦੇ ਘਰ ਨੂੰ। ਮਨਪ੍ਰੀਤ ਦੀ ਆਵਾਜ਼ ਸੁਣ ਰਹੀ ਸੀ ਹਨੇਰੇ ਵਿੱਚੋਂ, ਜਿਵੇਂ ਉਹ ਸੁੱਤਾ ਪਿਆ ਸੁਪਨੇ ਵਿੱਚ ਹੀ ਬੁੜਬੁੜਾ ਰਿਹਾ ਹੋਵੇ। ਕਾਸ਼ ਮਜ਼ਹਬ ਨਾ ਹੁੰਦਾ, ਨੂਰਾਂ ਨੇ ਹੌਕਾ ਜਿਹਾ ਲੈ ਕੇ ਕਿਹਾ ਸੀਗਾ। ਮਜ਼ਹਬ ਤਾਂ ਹੈ ਵੀ ਨਹੀਂਗਾ। ਮਨੁੱਖ ਦਾ ਮਜ਼ਹਬ ਤਾਂ ਮਨੁੱਖਤਾ ਹੈ। ਮਨੁੱਖ ਤਾਂ ਸਤਯੁਗ ਤੋਂ ਕਲਯੁਗ ਤੱਕ ਪਹੁੰਚਦੇ ਪਹੁੰਚਦੇ ਹੀ ਮੁੱਕ ਗਏ ਨੇ, ਝੱਲੇ। ਜਦੋਂ ਮਨੁੱਖ ਹੀ ਨਹੀਂ ਰਹੇ ਤਾਂ ਮਜ਼ਹਬ ਕਿੱਥੋਂ ਰਹਿਣਾ ਸੀਗਾ, ਮਨਪ੍ਰੀਤ ਨੇ ਜਵਾਬ ਦਿੱਤਾ। ਤਾਂ ਕੀ ਇਹ ਜੱਗ ਜਹਾਨ ਮਨੁੱਖ ਨਹੀਂ ਤਾਂ ਫਿਰ ਇਹ ਕੌਣ ਹਨ? ਨੂਰਾਂ ਨੇ ਪੁੱਛਿਆ ਸੀਗਾ। ਗੈਰ ਮਨੁੱਖ ਮਾਲਕ ਦੇ ਸ਼ਰੀਕ ਬਣ ਬੈਠੇ ਹਨ। ਮਨੁੱਖ ਨੇ ਵੇਦ ਗ੍ਰੰਥ ਲਿਖੇ ਸਨ, ਮਾਲਕ ਦੀ ਉਸਤਤ ਵਿੱਚ ਗੁਣ ਗਾਣ ਵਜੋਂ ਸੀਗੇ, ਮਾਲਕ ਦੇ ਮਿਲਾਪ ਮੰਤਰ ਅਤੇ ਮਾਰਗ 'ਤੇ ਲਿਖਿਆ ਸੀਗਾ। ਪਰੰਤੂ ਗੈਰ ਮਨੁੱਖਾਂ ਦੇ ਸਵਾਰਥ ਤੇ ਕੋਝੀਆਂ ਸੋਚਾਂ ਸਦਕਾ ਵੇਦਾਂ ਗ੍ਰੰਥਾਂ ਨੂੰ ਮਜ਼ਹਬਾਂ ਦਾ ਮੁੱਢ ਮੁਕੱਰਰ ਕਰ ਦਿੱਤਾ ਗਿਆ ਹੈ ਤੇ ਅੱਜ ਮਜ਼ਹਬ ਦਾ ਹੀ ਮਜ਼ਾਕ ਉਡਾਇਆ ਜਾ ਰਿਹਾ ਹੈ। ਇਨਸਾਨ ਗਰਕ ਰਿਹਾ ਹੈ ਤੇ ਗਰਕ ਕੇ ਹੀ ਰਹੇਗਾ। ਫਿਰ ਕੋਈ ਮਜ਼ਹਬ ਨਹੀਂ ਹੋਵੇਗਾ। ਜਦੋਂ ਧਰਤੀ ਪਹਿਲਾਂ ਵਾਂਗੂ ਹੀ ਮਾਂ ਦੀ ਸੁੰਨੀ ਗੋਦ ਹੋਵੇਗੀ, ਕੇਵਲ ਮਾਲਕ ਹੀ ਹੋਵੇਗਾ। ਮਨਪ੍ਰੀਤ ਜਿਵੇਂ ਕਿਸੇ ਧੁਰ ਦੇ ਭੇਤੀ ਸੰਤ ਮਹਾਤਮਾ ਵਾਂਗੂ ਗੱਲਾਂ ਕਰ ਰਿਹਾ ਸੀਗਾ। ਤਾਂ ਕੀ ਸਾਰੀ ਦੁਨੀਆ? ਨੂਰਾਂ ਕੁਝ ਕਹਿੰਦੀ ਹੋਈ ਰੁਕ ਗਈ ਸੀਗੀ। ਹਾਂ, ਮੁੱਕ ਜਾਵੇਗੀ ਅਚਾਨਕ, ਚੰਦ ਪਲਾਂ ਵਿੱਚ ਹੀ, ਕਿਸੇ ਵਕਤ ਵੀ। ਵਕਤ ਹੁੰਦਾ ਜਾ ਰਿਹਾ ਹੈ, ਮਨਪ੍ਰੀਤ ਕਹਿ ਰਿਹਾ ਸੀਗਾ। ਦੁਨੀਆ ਨੂੰ ਦੁਨੀਆ ਦਾ ਮਜ਼ਹਬ ਹੀ ਲੈ ਡੁੱਬੇਗਾ। ਗੈਰ ਮਨੁੱਖ ਪਹਿਲਾਂ ਵਾਂਗੂ ਹੀ ਮੰਦਰਾਂ, ਮਸਜਿਦਾਂ, ਚਰਚਾਂ ਤੇ ਗੁਰਦੁਆਰਿਆਂ ਖਾਤਰ ਮਜ਼ਹਬ ਦੀ ਓਟ ਵਿੱਚ ਲੜਨਗੇ ਬੇਮਜ਼ਹਬੇ ਹੋਏ। ਗੈਰ ਮਨੁੱਖ ਮਾਲਕ ਦੇ ਸ਼ਰੀਕ ਬਣ ਬੈਠੇ ਹਨ। ਮਾਲਕ ਨੂੰ ਮੁੱਠੀ ਵਿੱਚ ਕੈਦ ਕਰਨ ਦੀ ਸੋਚਦੇ ਹਨ। ਇਹ ਜੋ ਮੰਦਰ, ਮਸਜਿਦ, ਚਰਚ, ਗੁਰਦੁਆਰੇ ਮਨੁੱਖਾਂ ਦੇ ਗੈਰ ਮਨੁੱਖਾਂ ਦੇ ਦੇਖਣ ਲਈ ਖੜ੍ਹੇ ਕੀਤੇ ਹਨ, ਇਹ ਫਿਰ ਕੇਵਲ ਮਾਲਕ ਦੀ ਮੌਜੂਦਗੀ ਦਾ ਇੱਕ ਚਿੰਨ੍ਹ ਬਣ ਗਏ ਹਨ ਤੇ ਅੱਜ ਇਹ ਸਵਾਰਥ ਦੀਆਂ ਜ਼ੰਜੀਰਾਂ ਹੋ ਗਏ ਨੇ। ਮਾਲਕ ਜ਼ੰਜੀਰਾਂ ਵਿੱਚ ਨਹੀਂ, ਉਹ ਤੇ ਸੰਸਾਰ ਦੇ ਕਣ-ਕਣ ਵਿੱਚ ਮੌਜੂਦ ਹੈ। ਅੱਖਾਂ ਹੀ ਉਸ ਨੂੰ ਦੇਖਣ ਵਾਲੀਆਂ ਨਹੀਂ ਰਹੀਆਂ ਗੀਆਂ, ਮਨ ਹੀ ਉਸ ਦੇ ਮੋਹ ਵਿੱਚ ਮਚਲਣ ਵਾਲੇ ਨਹੀਂ ਰਹੇ ਗੇ। ਸੱਜਣਾ, ਸਾਨੂੰ ਤਾਂ ਮਾਲਕ ਨੇ। ਇਸ ਤੋਂ ਪਹਿਲੋਂ ਮਨਪ੍ਰੀਤ ਕੁਝ ਅਗਾਂਹ ਕਹਿੰਦਾ, ਉਸ ਨੂੰ ਆਪਣੇ ਪੈਰ ਤੇ ਅੰਗੂਠੇ 'ਤੇ ਸੂਲਾਂ ਦੀ ਚੁਭਣ ਮਹਿਸੂਸ ਹੋਈ ਸੀ, ਪਰ ਉਹ ਹਿੱਲ ਹੀ ਰਿਹਾ ਸੀਗਾ। ਨੂਰਾਂ ਉਸ ਦੇ ਸੀਨੇ ਨਾਲ ਇੰਜ ਚਿੰਬੜੀ ਹੋਈ ਸੀ ਜਿਵੇਂ ਬੱਚਾ ਮਾਂ ਦੇ ਸੀਨੇ ਨਾਲ ਚਿਪਕ ਰਿਹਾ ਹੁੰਦਾ ਆ। ਤੇ ਉੱਧਰੋਂ ਜੱਗੀ ਸ਼ਰਾਬੀ ਹੋਇਆ ਨਹਿਰ ਦੀ ਪਟੜੀ ਪਟੜੀ ਖਾਨ ਦੇ ਡੇਰੇ ਵੱਲ ਨੂੰ ਤੁਰ ਪਿਆ ਸੀ। ਮੰਡੀ 'ਚੋਂ ਆ ਕੇ ਉਸ ਨੂੰ ਗੁਜਰੀ ਦਾ ਵਿਛੋੜਾ ਅੰਦਰੋਂ ਅੰਦਰ ਸਾੜ ਕੇ ਸੁਆਹ ਕਰੀ ਜਾਂਦਾ ਸੀ। ਉਸ ਦੀਆਂ ਅੱਖਾਂ ਅੱਗੇ ਗੁਜਰੀ ਨੂੰ ਪਾਉਣ ਦੇ ਸੁਪਨੇ ਆ ਕੇ ਜਲਦੀ ਹੀ ਮਨਪ੍ਰੀਤ ਤੇ ਗੁੱਜਰ ਦੇ ਬੁੱਤਾਂ ਵਿੱਚ ਬਦਲ ਜਾਂਦੇ ਸਨ। ਉਸ ਨੂੰ ਆਪਣੇ ਸੰਸਾਰ ਵਿੱਚ ਆਕਾਸ਼ ਨੂੰ ਛੂੰਹਦੇ ਬਿਰਹੋਂ ਦੀ ਅੱਗ ਦੇ ਭਾਂਬੜ ਮੱਚਦੇ ਲੱਗ ਰਹੇ ਸਨ, ਜਿਨ੍ਹਾਂ ਵਿੱਚ ਖੜ੍ਹਾ ਉਹ ਤਿਲ-ਤਿਲ ਸੜ ਭੁੱਜ ਰਿਹਾ ਸੀਗਾ, ਮਚਣ ਲੱਗਿਆ ਸੀਗਾ। ਮਸ਼ੂਕ ਨੂੰ ਹੱਥ ਲਾਉਣ ਤੱਕ ਦਾ ਹੱਕ ਨਹੀਂ ਸੀ ਦਿੱਤਾ ਰੱਬ ਨੇ।
ਅਸਫਲ ਸੁਪਨਿਆਂ ਅਤੇ ਸੋਚਾਂ ਦੀ ਵਜ੍ਹਾ ਨਾਲ ਮਾਨਸਿਕ ਸਥਿਤੀ ਡਾਵਾਂ-ਡੋਲ ਹੋ ਗਈ ਸੀ। ਉਹ ਤੁਰਿਆ ਜਾ ਰਿਹਾ ਸੀਗਾ, ਪੱਥਰ ਦੇ ਬੁੱਤ ਸਮਾਨ ਨੀਮ ਪਾਗਲ ਹੋਇਆ। ਹੁਣ ਉਸ ਦੇ ਦਿਮਾਗ ਵਿੱਚ ਸਿਕੰਦਰ ਦਾ ਅਕਸ ਉੱਭਰ ਆਇਆ ਸੀਗਾ। ਵੈਲੀ ਚਾਚੇ ਦਾ ਤੁਰਲਾ ਤੇ ਗੜਵਾ ਵੀ ਜੱਗੀ ਨੂੰ ਆਪਣੇ ਦੁਸ਼ਮਣ ਲੱਗਣ ਲੱਗ ਪਏ ਸਨ। ਉਹ ਦੰਦ ਪੀਂਹਦਾ ਹੋਇਆ ਆਪਣਾ ਗੁੱਸਾ ਘੁਮਿਆਰ 'ਤੇ ਕੱਢਣ ਤੁਰ ਪਿਆ ਸੀਗਾ। ਖਾਨ ਦੀ ਲਾਸ਼ 'ਤੇ ਮਿੱਟੀ ਪਾ ਕੇ ਸਿਕੰਦਰ ਨੇ ਕਹੀ ਇੱਕ ਪਾਸੇ ਸੁੱਟ ਦਿੱਤੀ ਤੇ ਨੂਰਾਂ ਦੀ ਤਸਵੀਰ ਖ਼ਿਆਲਾਂ ਵਿੱਚ ਸਮਾਈ ਉਹ ਉਸ ਨੂੰ ਤਲਾਸ਼ ਕਰ ਰਿਹਾ ਸੀ। ਵੈਲੀ ਚਾਚਾ ਵੀ ਨਹੀਂ ਸੀ ਨਜ਼ਰ ਆਉਂਦਾ ਕਿਤੇ ਵੀ। "ਚਾਚਾ, ਤੂੰ ਇੱਥੇ ਸੁੱਤਾ ਪਿਆ ਏਂ? ਮੇਰੀ ਜ਼ੋਰੂ ਕਿੱਥੇ ਐ?" ਸਿਕੰਦਰ ਨੇ ਜ਼ਮੀਨ ਉੱਤੇ ਗੁੱਛ-ਮੁੱਛ ਹੋਏ ਸੁੱਤੇ ਪਏ ਵੈਲੀ ਚਾਚੇ ਦਾ ਮੋਢਾ ਹਲੂਣਦੇ ਹੋਏ ਬੜੀ ਬੇਤਾਬੀ ਨਾਲ ਪੁੱਛਿਆ ਸੀਗਾ। "ਪਤਾ ਨਹੀਂ ਕਿੱਥੇ ਚਲੀ ਗਈ, ਓਦਣ ਵਾਂਗੂੰ ਹੀ ਕਿਤੇ ਨਹੀਂ ਲੱਭੀਗੀ। ਮੈਂ ਤਾਂ ਖੂੰਜਾ-ਖੂੰਜਾ ਛਾਣ ਮਾਰਿਆ।" ਵੈਲੀ ਚਾਚਾ ਊਂਘਦੀ ਆਵਾਜ਼ ਵਿੱਚ ਦੱਸ ਰਿਹਾ ਸੀ। ਨੀਂਦ ਜ਼ੋਰ ਪਾ ਰਹੀ ਸੀ। "ਤੂੰ ਉੱਠ ਤਾਂ ਸਹੀ।" ਸਿਕੰਦਰ ਕੋਸ਼ਿਸ਼ ਕਰ ਰਿਹਾ ਸੀ ਵੈਲੀ ਚਾਚੇ ਨੂੰ ਜਗਾਉਣ ਦੀ। "ਮੇਰੇ ਕੋਲੋਂ ਕਤਾਉਣਾ ਤੂੰ?" ਚਾਚਾ ਵੈਲੀ ਖਿੱਝ ਕੇ ਕਹਿ ਰਿਹਾ ਸੀਗਾ। "ਹੱਦ ਕਰੀ ਜਾਨਾਂ ਏਂ ਚਾਚਾ ਤੂੰ ਵੀ।" ਸਿਕੰਦਰ ਵੀ ਖਿੱਝ ਗਿਆ ਸੀਗਾ। "ਨਾਲੇ ਬਿਸਤਰੇ 'ਤੇ ਸੌਂ, ਭੁੰਜੇ ਪਿਆ ਕੋਈ ਮੱਝ ਉੱਤੇ ਆ ਚੜ੍ਹੂਗੀ, ਮਰੇਂਗਾ ਨਿਆਈਂ ਮੌਤ 'ਤੇ।" ਸਿਕੰਦਰ ਨੇ ਬਾਹੋਂ ਫੜ ਕੇ ਬਿਠਾ ਦਿੱਤਾ ਸੀ ਵੈਲੀ ਨੂੰ। ਜਿਵੇਂ ਸਿਆਣੇ ਕਹਿੰਦੇ ਨੇ, ਨੀਂਦ ਨਾ ਵੇਖੇ ਬਿਸਤਰਾ, ਭੁੱਖ ਨਾ ਵੇਖੇ ਜਾਤ, ਮੌਤ ਨਾ ਵੇਖੇ ਵਕਤ ਨੂੰ ਤੇ ਇਸ਼ਕ ਨਾ ਵੇਖੇ ਜਾਤ। ਚਾਚੇ ਵੈਲੀ ਨੇ ਸਿਕੰਦਰ ਨੂੰ ਇੱਕ ਮੁਹਾਵਰਾ ਸੁਣਾਉਂਦੇ ਹੋਏ ਕਿਹਾ ਸੀਗਾ। "ਚੱਕਿਆ ਇਸ਼ਕ ਦਿਆ, ਉੱਠ ਟੋਲ ਰਕਾਨ ਨੂੰ।" ਸਿਕੰਦਰ ਨੇ ਕਾਫ਼ੀ ਗੁੱਸੇ ਵਿੱਚ ਕਿਹਾ ਸੀਗਾ। "ਆਜੂਗੀ ਰਕਾਨ ਵੀ ਆਪੇ, ਤੂੰ ਯਾਰ ਮੈਨੂੰ ਸੌਣ ਦੇ।" ਚਾਚੇ ਵੈਲੀ ਨੂੰ ਨੀਂਦ ਨੇ ਆਪਣੇ ਕਲਾਵੇ ਵਿੱਚ ਜਕੜ ਲਿਆ ਸੀਗਾ। "ਇੱਥੇ ਮੇਰੀ ਨੀਂਦ ਹਰਾਮ ਹੋ ਗਈ ਏ ਤੇ ਰਾਤਾਂ ਦੀ, ਤੇ ਤੂੰ ਕਹਿਨਾ ਏਂ ਕਿ ਆਪੇ ਆਜੂਗੀ, ਮੈਨੂੰ ਸੌਣ ਦੇ। ਪਰ ਉਹ ਗਈ ਕਿੱਥੇ ਆ?" ਸਿਕੰਦਰ ਪੁੱਛ ਰਿਹਾ ਸੀਗਾ। "ਜਿੱਥੇ ਓਦਣ ਗਈ ਸੀਗੀ।" "ਓਦਣ ਕਿੱਥੇ ਗਈ ਸੀ?" ਸਿਕੰਦਰ ਨੇ ਫਿਰ ਪੁੱਛਿਆ ਸੀ ਚਾਚੇ ਨੂੰ। "ਆਪਣੇ ਯਾਰ ਨੂੰ ਮਿਲਣ, ਹੋਰ ਕਿੱਥੇ?" ਵੈਲੀ ਚਾਚੇ ਨੇ ਜ਼ਮੀਨ ਉੱਤੇ ਬੈਠੇ ਨੇ ਆਪਣਾ ਸਿਰ ਖੁਰਕਦੇ ਹੋਏ ਕਿਹਾ ਸੀਗਾ ਖਿੱਝ ਕੇ ਹੀ। "ਯਾਰ ਨੂੰ ਮਿਲਣ ਚਲੀ ਗਈ ਐ? ਫਿਰ ਤੂੰ ਹਰਾਮਜ਼ਾਦਿਆ ਇੱਥੇ ਕੀ ਕਰਦਾ ਸੀਗਾ? ਮੁਫ਼ਤ ਦਾ ਮਾਲ ਖਾਈ ਜਾਨਾਂ ਏਂ, ਇੱਕ ਕੁੜੀ ਦੀ ਨਿਗਰਾਨੀ ਨਹੀਂ ਕਰ ਸਕਿਆਗਾ ਤਾਂ ਤੂੰ ਪਿਓ ਕਿੱਥੋਂ ਬਣ ਲੈਣਾ ਕੁੱਤਿਆ?" ਸਿਕੰਦਰ ਨੇ ਪਾਗਲਾਂ ਵਾਂਗੂੰ ਜੁੱਤੇ ਦੇ ਠੁੱਡੇ ਮਾਰਨੇ ਸ਼ੁਰੂ ਕਰ ਦਿੱਤੇ ਸਨ ਵੈਲੀ ਚਾਚੇ ਨੂੰ। ਫੁੱਟਬਾਲ ਦੀ ਤਰ੍ਹਾਂ ਪੈਰਾਂ ਵਿੱਚ ਰੋੜ੍ਹਨ ਲੱਗਿਆ ਸੀਗਾ। ਵੈਲੀ ਚਾਚਾ ਖਿੱਲਰ ਗਿਆ ਸੀ ਗੁੱਜਰ ਦੀਆਂ ਕਿੱਕਾਂ ਮੂਹਰੇ। ਪੱਗ ਕਿਤੇ ਤੇ ਧੋਤੀ ਕਿਤੇ, ਹੱਥ ਜੋੜਨ ਸੰਭਲਣ ਦਾ ਮੌਕਾ ਹੀ ਨਹੀਂ ਸੀ ਮਿਲਿਆਗਾ। ਬੱਸ ਬਚਾਓ, ਬਚਾਓ ਦੀਆਂ ਚੀਕਾਂ ਦਾ ਸ਼ੋਰ ਹੀ ਜਾਂ ਸਿਕੰਦਰ ਦੇ ਮੂੰਹੋਂ ਨਿਕਲਦੀਆਂ ਅਸ਼ਲੀਲ ਗਾਲ੍ਹਾਂ ਦਾ। "ਬੇਈਮਾਨਾ, ਤੂੰ ਖਾਨ ਨੂੰ ਮਾਰ ਕੇ ਮੇਰੇ ਸਿਰ ਭਾਰ ਚਾੜ੍ਹ ਦਿੱਤਾ ਏ। ਹੁਣ ਕਹੀ ਜਾ ਰਿਹਾ ਏਂ ਕਿ ਕੁੜੀ ਯਾਰ ਕੋਲ ਹੋਊਗੀ। ਫਿਰ ਤੂੰ ਇੱਥੇ ਕੀ ਕਰਦਾ ਏਂ ਮੇਰੇ ਪਿਓ ਦਿਆ ਸਾਲਿਆ?" ਸਿਕੰਦਰ ਸ਼ਾਂਤ ਨਹੀਂ ਸੀ ਹੋ ਰਿਹਾਗਾ। ਮਨ ਤਨ ਵਿੱਚ ਧੁਖਦੀ ਜਵਾਲਾ, ਕ੍ਰੋਧ ਦਾ ਜਵਾਲਾਮੁਖੀ ਫਟਣ ਬਣ ਰਿਹਾ ਸੀਗਾ। ਵੈਲੀ ਚਾਚਾ ਲਾਵੇ ਦੀ ਲਪੇਟ ਵਿੱਚ ਸੀਗਾ, ਠੀਕ ਉਸੇ ਤਰ੍ਹਾਂ ਜਿਵੇਂ ਸਿਕੰਦਰ ਕ੍ਰੋਧ ਤੇ ਕਾਮ ਦੀ ਲਪੇਟ ਵਿੱਚ ਸੀਗਾ। ਮੁਹੰਮਦ ਖਾਨ ਸ਼ਰਾਬ ਦੀ ਲਪੇਟ ਵਿੱਚ ਸੀ, ਸੁੰਦਰ ਦੋਸਤੀ ਦੀ ਲਪੇਟ ਵਿੱਚ ਸੀ, ਜੈਲਦਾਰ ਸ਼ਾਨੋ ਸ਼ੌਕਤ ਦੀ ਲਪੇਟ ਵਿੱਚ ਰਹਿਣਾ ਚਾਹੁੰਦਾ ਸੀਗਾ ਤੇ ਮਾਂ ਮਾਇਆ ਦੇ ਲਪੇਟ ਵਿੱਚ ਹੀ ਸਮਾ ਚੁੱਕੀ ਸੀਗੀ। ਨੂਰਾਂ ਤੇ ਮਨਪ੍ਰੀਤ ਇਸ਼ਕ ਦੀ ਇਸ਼ਕ ਨਾਗ ਦੀ ਲਪੇਟ ਵਿੱਚ ਸਨ, ਫ਼ਕਰ ਮਾਲਿਕ ਦੀ ਲਪੇਟ ਵਿੱਚ ਸੀਗਾ, ਕੁਲਦੀਪ ਲੋਭ ਤੇ ਹੰਕਾਰ ਦੀ ਲਪੇਟ ਵਿੱਚ ਸੀ ਤੇ ਜੱਗੀ ਦਾ ਪਾਤਰ ਕਾਮ ਤੇ ਲੋਭ ਦੀ ਲਪੇਟ ਵਿੱਚ ਦੇ ਨਾਲ-ਨਾਲ ਹੁਣ ਕ੍ਰੋਧ ਵਿੱਚ ਵੀ ਹੋ ਚੁੱਕਿਆ ਸੀਗਾ, ਸਿਕੰਦਰ ਵਾਂਗੂ ਹੀ। ਉਹ ਪਾਗਲ ਕੁੱਤੇ ਵਾਂਗ ਦੌੜ ਰਿਹਾ ਸੀ ਖਾਨ ਦੀ ਧਰਤੀ ਵੱਲ ਨੂੰ। ਧਰਤੀ ਉੱਥੇ ਦੀ ਉੱਥੇ ਸੀਗੀ, ਪਰੰਤੂ ਧਰਤੀ ਦਾ ਮਾਲਕ ਅਖਵਾਉਣ ਵਾਲਾ ਧਰਤੀ ਤੇ ਨਹੀਂ ਸੀ ਰਿਹਾ ਗਾ। ਜਿਵੇਂ ਇੱਕ ਦਿਨ ਅਸੀਂ ਨਹੀਂ ਰਹਿਣਾ ਇਸ ਧਰਤੀ ਤੇ। ਓਏ ਨਹੀਂ ਓਏ, ਓਏ ਕਾਫਰੋ, ਮੈਂ ਜਿਉਂਦਾ ਨਹੀਂ ਗਾ ਮਰ ਸਕਦਾ ਗਾ। ਕਿੱਥੇ ਚਲੇ ਗਏ ਹੋ ਤੁਸੀਂ ਦੁਨੀਆ ਵਾਲਿਓ? ਮੇਰੀ ਦੁਨੀਆ ਤੁਸੀਂ ਮੇਰੇ ਕੋਲੋਂ ਨਹੀਂ ਲੁੱਟ ਸਕਦੇ। ਗੁੱਜਰੀ ਮੇਰੀ ਹੈ ਤੇ ਮੇਰੀ ਹੀ ਰਹੇਗੀ। ਕੌਣ ਹੈ ਜੋ ਮੇਰੇ ਕੋਲੋਂ ਉਸ ਨੂੰ ਜੁਦਾ ਕਰ ਸਕਦਾ ਏ? ਓ ਸਾਲਿਆ ਗੁੱਜਰਾ ਸਿਕੰਦਰਾ, ਤੂੰ ਨਾ ਆਉਂਦਾ ਤੇ ਇੰਨੇ ਪਵਾੜੇ ਨਾ ਪੈਂਦੇ। ਵੈਲੀਆ, ਤੂੰ ਨਾ ਜੰਮਦਾ ਤਾਂ ਵਸਣ ਤੋਂ ਪਹਿਲਾਂ ਹੀ ਮੇਰਾ ਘਰ ਨਾ ਉਜੜਦਾ। ਮੈਨੂੰ ਸਾੜ ਕੇ ਰਾਖ ਕਰਨ ਵਾਲਿਓ, ਮੈਂ ਅੱਗ ਲਗਾ ਦਊਂਗਾ ਤੁਹਾਨੂੰ ਜਿਉਂਦਿਆਂ ਨੂੰ ਹੀ। ਜੇ ਮੇਰਾ ਘਰ ਨਹੀਂ ਵਸ ਸਕਦਾ ਤਾਂ ਮੈਂ ਵਸਦੇ ਘਰ ਉਜਾੜ ਦੇਊਂਗਾ। ਮੈਂ ਸਾਰਾ ਸੰਸਾਰ ਜਲਾ ਦਿਆਂਗਾ, ਰੱਬ ਨੂੰ ਲਾਂਬੂ ਲਾ ਦਿਆਂਗਾ, ਧਰਤੀ ਨੂੰ ਸੁਆਹ ਕਰ ਦਿਆਂਗਾ। ਜਿੱਦਾਂ ਮੈਂ ਬਿਰਹੋਂ ਦੀ ਅੱਗ ਵਿੱਚ ਜਲਦਾ ਹਾਂ, ਸਾਰਿਆਂ ਨੂੰ ਜਲਾ ਦਿਆਂਗਾ। ਜੱਗੀ ਅੱਤ ਕਰਨ ਲੱਗਿਆ ਸੀਗਾ, ਪਰ ਸਿਆਣੇ ਕਹਿੰਦੇ ਨੇ ਅੱਤ ਖੁਦਾ ਦਾ ਵੈਰ ਹੁੰਦਾ ਹੈ। ਜਿਉਂ ਹੀ ਜੱਗੀ ਨੇ ਛੱਪੜ ਅੰਦਰ ਸਿਕੰਦਰ ਨੂੰ ਵੈਲੀ ਚਾਚੇ ਉੱਤੇ ਕ੍ਰੋਧ ਸ਼ਾਂਤ ਕਰਦਿਆਂ ਤੱਕਿਆ ਤਾਂ ਜੱਗੀ ਦਾ ਕ੍ਰੋਧ ਹੋਰ ਵੀ ਮੱਚ ਉੱਠਿਆ ਸੀਗਾ। ਉਸਨੇ ਫੁਰਤੀ ਨਾਲ ਛੱਪੜ ਦਾ ਬੂਹਾ ਬਾਹਰੋਂ ਬੰਦ ਕਰਕੇ ਕੁੰਡੀ ਮਾਰ ਦਿੱਤੀ ਸੀਗੀ। ਦੂਸਰੇ ਹੀ ਪਲ ਆਕਾਸ਼ ਨੂੰ ਛੂਹਣ ਲੱਗੀਆਂ ਸਨ ਅੱਗ ਦੀਆਂ ਉੱਚੀਆਂ ਉੱਚੀਆਂ ਉੱਠਦੀਆਂ ਦੈਂਤਕਾਰ ਲਪਟਾਂ ਨੇ ਲੁਕੋ ਲਿਆ ਸੀਗਾ ਆਪਣੀ ਬੁੱਕਲ ਵਿੱਚ ਖਾਨ ਦਾ ਘਰ। ਖਾਨ ਦੀ ਧਰਤੀ ਮੱਚ ਉੱਠੀ ਸੀ ਤੇ ਜੱਗੀ ਤਪਸ਼ ਸੇਕ ਰਿਹਾ ਸੀ ਅੱਗ ਦੀ। ਪਰੰਤੂ ਗੈਰ ਮਨੁੱਖ ਬਣਿਆ ਰਾਵਣ ਦਾ ਹਾਸਾ ਹੱਸ ਰਿਹਾ ਸੀਗਾ, ਸਾਰੀ ਖੁਦਾਈ ਭੁੱਲ ਕੇ ਕਿਸੇ ਸ਼ੈਤਾਨ ਦੀ ਤਰ੍ਹਾਂ ਅਲੌਕਿਕ ਹਾਸਾ। ਅੱਗ ਦਿਸ ਰਹੀ ਸੀ ਤੇ ਹਾਸਾ ਸੁਣ ਰਿਹਾ ਸੀਗਾ। ਤੇ ਫਿਰ ਅਚਾਨਕ ਹੀ ਇੱਕ ਕੁਦਰਤ ਦਾ ਕਰਿਸ਼ਮਾ ਹੋਣ ਲੱਗਾ ਸੀ। ਅੱਗ ਵਿੱਚੋਂ ਮੱਝਾਂ ਜਮਾਂ ਵਾਂਗੂ ਨਿਕਲ ਦੌੜੀਆਂ ਸਨ ਤੇ ਅੰਨ੍ਹੇਵਾਹ ਨਹਿਰ ਦੇ ਖਵਾਜੇ ਵੱਲ ਨੂੰ, ਅਤੇ ਜੱਗੀ ਦਾ ਹਾਸਾ ਮੱਝਾਂ ਦੀਆਂ ਦੌੜ ਰਹੀਆਂ ਲੱਤਾਂ ਦੀ ਦਗੜ-ਦਗੜ ਵਿੱਚ ਰਲ ਕੇ ਅਲੋਪ ਹੋ ਗਿਆ ਸੀ ਸਦਾ ਲਈ ਹੀ। ਤੇ ਉੱਧਰ ਚੁੰਨੀ ਸ਼ਰਮ ਹਯਾ ਦੀ ਲਾਹ ਲੈ ਤੂੰ, ਰੱਜ ਰੱਜ ਕੇ ਯਾਰ ਹੰਢਾ ਲੈ ਤੂੰ, ਬਣ ਕੰਜਰੀ ਬੁੱਲ੍ਹੇ ਸ਼ਾਹ ਵਾਂਗੂ ਨੱਚ ਨੱਚ ਕੇ ਯਾਰ ਮਨਾ ਲੈ ਤੂੰ। ਨੂਰਾਂ ਦਾ ਮਨ ਉਸ ਨੂੰ ਕਹਿ ਰਿਹਾ ਸੀਗਾ ਚੁੱਪ ਚਪੀਤਾ ਹੀ। ਮਸਾਣ ਇੱਕ ਵਾਰ ਫਿਰ ਰੋਸ਼ਨ ਹੋਏ ਸਨ। ਨੂਰਾਂ ਨੇ ਆਖਰੀ ਸਮਾਂ ਜਗਾਉਣ ਉਪਰੰਤ ਜਿਉਂ ਹੀ ਯਾਰ ਵੱਲ ਤੱਕਿਆ, ਧਾਹ ਮਾਰ ਕੇ ਯਾਰ ਤੇ ਡਿੱਗ ਪਈ ਸੀਗੀ। ਯਾਰ ਸੁੰਨ ਹੋਇਆ ਪਿਆ ਸੀ, ਨਾ ਹਿੱਲ ਰਿਹਾ ਸੀਗਾ ਤੇ ਨਾ ਹੀ ਬੋਲ ਰਿਹਾ ਸੀਗਾ। ਉਹ ਜਾਂਦਾ ਹੋਇਆ ਦੱਸ ਕੇ ਵੀ ਨਹੀਂ ਸੀ ਗਿਆ। ਨੂਰਾਂ ਕੁਰਲਾ ਰਹੀ ਸੀਗੀ ਮ੍ਰਿਗ ਦੇ ਪੈਰਾਂ ਵਿੱਚ ਆਪਣਾ ਸਿਰ ਧਰੀ ਤੇ ਉਸ ਦੇ ਸਿਰ ਨਾਲੋਂ ਉੱਚਾ ਉੱਠਿਆ ਸੀਗਾ ਨਾਗ ਦਾ ਫੰਨ। ਤੂੰ ਆ ਗਿਆ ਏਂ ਵੈਰੀਆ, ਹੁਣ ਮੈਨੂੰ ਵੀ ਡੰਗ ਦੇ। ਤੂੰ ਜਦ ਮੇਰੀ ਦੁਨੀਆ ਹੀ ਖਾਕ ਕਰ ਦਿੱਤੀ ਹੈ ਤਾਂ ਹੁਣ ਮੈਨੂੰ ਵੀ ਖਾਕ ਕਰ ਦੇ। ਨੂਰਾਂ ਨੇ ਆਪਣੀ ਕਲਾਈ ਨਾਗ ਵੱਲ ਵਧਾਈ ਸੀਗੀ ਤੇ ਨਾਗ ਨੂੰ ਘੂਰਦਿਆਂ ਹੋਇਆਂ ਜਿਵੇਂ ਵੈਰੀ ਨੂੰ ਵੈਰੀ ਘੂਰਦਾ ਹੈ, ਪਰੰਤੂ ਨਾਗ ਦੇ ਸਿਰ ਫੇਰ ਤੁਰਿਆ ਸੀਗਾ। "ਨਹੀਂ, ਨਹੀਂ, ਤੂੰ ਤਾਂ ਮੈਨੂੰ ਡੰਗ ਚੁੱਕਾ ਆਂ, ਹੁਣ ਤੈਨੂੰ ਮੈਂ ਡੰਗਾਂਗੀ, ਹੁਣ ਤੈਨੂੰ ਮੈਂ ਡੰਗਾਂਗੀ।" ਨੂਰਾਂ ਨੇ ਜਾਂਦੇ ਹੋਏ ਨਾਗ ਨੂੰ ਸਿਰ ਤੋਂ ਪਕੜ ਕੇ ਆਪਣੇ ਮੂੰਹ ਵੱਲ ਖਿੱਚ ਲਿਆ ਸੀਗਾ। ਇਸ ਵਕਤ ਪਤਾ ਨਹੀਂ ਨੂਰਾਂ ਵਿੱਚ ਇੰਨਾ ਜੋਸ਼ ਕਿੱਥੋਂ ਆਇਆ ਸੀ ਜੋ ਉਸ ਨੇ ਬਿਨਾਂ ਕਿਸੇ ਡਰ ਤੋਂ ਪੰਜ ਹੱਥੇ ਨਾਗ ਨੂੰ ਕਾਬੂ ਕਰ ਲਿਆ ਸੀਗਾ। ਨਾਗ ਤੜਫ ਰਿਹਾ ਸੀਗਾ, ਜਿਵੇਂ ਨਿਉਲੇ ਨੇ ਉਸ ਦੀ ਸਿਰੀ ਨੂੰ ਆਪਣੇ ਜਬਾੜੇ ਵਿੱਚ ਕੱਸ ਲਿਆ ਹੋਵੇ। ਵਿਸ਼ਾਲ ਨਾਗ ਜ਼ਮੀਨ 'ਤੇ ਪਿਆ ਤੜਫ ਰਿਹਾ ਸੀਗਾ ਨੂਰਾਂ ਦੀ ਤਰ੍ਹਾਂ ਹੀ, ਪਰੰਤੂ ਉਹ ਆਪਣਾ ਸਿਰ ਨੂਰਾਂ ਦੀ ਬੰਦ ਹੋ ਚੁੱਕੀ ਮੁੱਠੀ ਵਿੱਚੋਂ ਨਹੀਂ ਸੀ ਛੁਡਾ ਸਕਿਆ ਗਾ। ਨਾਗ ਵੀ ਆਸ਼ਿਕਾਂ ਦੇ ਨਾਲ ਵਿਸ ਘੋਲਦਾ-ਘੋਲਦਾ ਸਦਾ ਲਈ ਧਰਤੀ ਤਿਆਗ ਕਰ ਗਿਆ ਸੀਗਾ। ਧਰਤੀ ਇੱਕ ਵਾਰ ਫਿਰ ਇਸ਼ਕ ਤੋਂ ਸੁੰਨੀ ਹੋ ਗਈ ਸੀਗੀ। ਇਨਸਾਨਾਂ ਤੋਂ ਸੱਖਣੀ, ਸ਼ੈਤਾਨਾਂ ਦੇ ਭਾਰ ਹੇਠਾਂ ਵੈਣ ਪਾਉਂਦੀ ਜਾਪਦੀ ਸੀਗੀ ਸਾਰੀ ਧਰਤੀ। ਮਨਪ੍ਰੀਤ ਦੀ ਲਾਸ਼ ਦੇ ਨਾਲ ਪਈ ਨੂਰਾਂ ਦੀ ਲਾਸ਼, ਇੱਕ ਹੱਥ ਵਿੱਚ ਮਰਿਆ ਹੋਇਆ ਨਾਗ ਤੇ ਦੂਸਰਾ ਹੱਥ ਮੁੱਠੀ ਨੂੰ ਘੁੱਟੀ ਮਨਪ੍ਰੀਤ ਦੀ ਹਿੱਕ ਤੇ ਗਲੇ ਕੋਲ ਪਿਆ ਸੀਗਾ, ਜਿਸ ਵਿੱਚ ਬਾਬਲ ਨੇ ਦਿੱਤਾ ਹੋਇਆ ਤਵੀਜ਼ ਜੋ ਨੂਰਾਂ ਨੇ ਆਪਣੇ ਮਾਲਕ ਦੇ ਗਲ ਪਾਉਣ ਨੂੰ ਕੁੱਟਿਆ ਹੋਇਆ ਸੀਗਾ, ਜੋ ਸ਼ਾਇਦ ਨੂਰਾਂ ਆਖਰੀ ਦਮ ਤੱਕ ਕੋਸ਼ਿਸ਼ ਕਰਦੀ ਰਹੀ ਸੀਗੀ ਮਨਪ੍ਰੀਤ ਦੇ ਗਲ ਪਾਉਣ ਲਈ।